ਜਾਂਦਾ। ਤਾਂ ਇਸ ਹਮਲੇ ਦੇ ਵਿੱਚ ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ। ਤਾਂ ਇਹਨਾਂ ਤੀਹਾਂ ਦੇ ਵਿੱਚ ਦੱਸ ਦਈਏ ਕਿ ਕਰਨਾਲ ਦੇ ਇੱਕ ਲੈਫਟੀਨੈਂਟ ਕਰਨਲ ਦੀ ਵੀ ਮੌਤ ਹੋ ਗਈ ਆ। ਤਾਂ ਦੱਸ ਦਈਏ ਕਿ ਲੈਫਟੀਨੈਂਟ ਕਰਨਲ ਵਿਨੈ ਰਾਣਾ, ਜਿਸ ਦੀ ਤਕਰੀਬਨ ਸੱਤ ਦਿਨ ਪਹਿਲਾਂ ਵਿਆਹ ਹੋਇਆ ਸੀਗਾ, ਉੱਨੀ ਤਰੀਕ ਨੂੰ ਰਿਸੈਪਸ਼ਨ ਸੀਗੀ, ਤਾਂ ਹਨੀਮੂਨ ਦੇ ਲਈ ਇਹ ਪਹਿਲਗਾਮ ਗਏ ਹੋਏ ਸਨ, ਤਾਂ ਜਿੱਥੇ ਆਤੰਕੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਲੈਫਟੀਨੈਂਟ ਕਰਨਲ ਵਿਨੈ ਰਾਣਾ ਦੀ ਮੌਤ ਹੋ ਗਈ ਆ। ਤਾਂ ਦੋ ਸਾਲ ਪਹਿਲਾਂ ਇਹ ਨੇਵੀ ਦੇ ਵਿੱਚ ਭਰਤੀ ਹੋਇਆ ਸੀਗਾ ਵਿਨੈ ਨਰਵਾਲ। ਤਾਂ ਅਜਿਹੇ ਦੇ ਵਿੱਚ ਪੂਰਾ ਦੇਸ਼ ਜਿਹੜਾ ਗੁੱਸੇ ਦੇ ਵਿੱਚ ਆ, ਸਦਮੇ ਦੇ ਵਿੱਚ ਹੈਗਾ ਕਿ ਉਹ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰ੍ਹਾਂ ਡੈੱਡ ਬੋਡੀਆਂ ਪਈਆਂ ਹੋਈਆਂ ਨੇ। ਇਸ ਤੋਂ ਇਲਾਵਾ ਉਹ ਤਸਵੀਰ ਜਿੱਥੇ ਵਿਨੈ ਰਾਣਾ ਧਰਤੀ ਤੇ ਪਏ ਹੋਏ ਨੇ ਤੇ ਇਹਨਾਂ ਦੀ ਪਤਨੀ ਜਿਹੜੀ ਇਹਨਾਂ ਦੀ ਡੈੱਡ ਬੋਡੀ ਦੇ ਕੋਲ ਪਈ ਵਿਰਲਾਪ ਕਰ ਰਹੀ ਆ। ਤਾਂ ਇੱਕ ਪਾਸੇ ਉਹ ਤਸਵੀਰ ਹੈਗੀ ਆ ਜਿੱਥੇ ਹਫ਼ਤਾ ਪਹਿਲਾਂ ਵਿਨੈ ਨਰਵਾਲ ਦਾ ਵਿਆਹ ਹੋਇਆ ਸੀਗਾ, ਬੜਾ ਚਾਅ ਸੀਗਾ, ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ, ਕਿਉਂਕਿ ਹਰ ਇੱਕ ਨੂੰ ਚਾਅ ਹੁੰਦਾ ਕਿ ਸਾਡਾ ਕੋਈ ਧੀ ਪੁੱਤ ਹੈਗਾ, ਉਹ ਪੜ੍ਹੇ ਲਿਖੇ, ਨੌਕਰੀ ਲੱਗੇ ਤੇ ਉਸ ਤੋਂ ਬਾਅਦ ਉਹ ਚੰਗੀ ਜੀਵਨ ਜਿਹੜਾ ਉਹ ਬਤੀਤ ਕਰੇ। ਤਾਂ ਵਿਨੈ ਨਰਵਾਲ ਜੋ ਲੈਫਟੀਨੈਂਟ ਕਰਨਲ ਬਣਦਾ, ਨੇਵੀ ਦੇ ਵਿੱਚ ਇਹ ਲੈਫਟੀਨੈਂਟ ਕਰਨਲ ਸੀਗਾ ਤੇ ਹਫ਼ਤਾ ਪਹਿਲਾਂ ਵਿਨੈ ਨਰਵਾਲ ਦਾ ਵਿਆਹ ਹੋਇਆ ਸੀਗਾ ਤੇ ਉਸ ਤੋਂ ਬਾਅਦ ਉੱਨੀ ਤਰੀਕ ਨੂੰ ਰਿਸੈਪਸ਼ਨ ਸੀਗੀ ਤੇ ਇਸੇ ਦੇ ਚੱਲਦੇ ਉਹ ਹਨੀਮੂਨ ਮਨਾਉਣ ਦੇ ਲਈ ਪਹਿਲਗਾਮ ਜਾਂਦੇ ਨੇ, ਜਿੱਥੇ ਕੱਲ੍ਹ ਆਤੰਕੀ ਹਮਲਾ ਹੋ ਜਾਂਦਾ, ਜਿਸ ਦੇ ਵਿੱਚ ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਵੱਖ-ਵੱਖ ਸਟੇਟਾਂ ਤੋਂ ਜਿਹੜੇ ਸੈਲਾਨੀ ਉੱਥੇ ਘੁੰਮਣ ਗਏ ਹੋਏ ਸਨ, ਉਹਨਾਂ ਦੀ ਮੌਤ ਹੋਈ ਹੈ ਤੇ ਉਸ ਦੇ ਵਿੱਚ ਵਿਨੈ ਨਰਵਾਲ ਇੱਕ ਸੀਗਾ। ਤਾਂ ਇੱਕ ਪਾਸੇ ਉਹ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਅੱਜ ਇਸ ਘਰ ਦੇ ਵਿੱਚ ਮਾਤਮ ਛਾ ਗਿਆ, ਜਿੱਥੇ ਹਫ਼ਤਾ ਪਹਿਲਾਂ ਖੁਸ਼ੀਆਂ ਸੀਗੀਆਂ, ਚਾਅ ਸੀਗਾ, ਘਰਾਂ ਦੇ ਵਿੱਚ ਜਿਹੜੇ ਲੜੀਆਂ ਲੱਗੀਆਂ ਹੋਈਆਂ ਸਨ, ਪਰ ਹੁਣ ਉਸ ਘਰ ਦੇ ਵਿੱਚ ਮਾਤਮ ਛਾ ਗਿਆ। ਤਾਂ ਕੱਲ੍ਹ ਆਤੰਕੀਆਂ ਦੇ ਵੱਲੋਂ ਇੱਕ ਵੱਡਾ ਜਿਹੜਾ ਆਤੰਕੀ ਹਮਲਾ ਕੀਤਾ ਜਾਂਦਾ, ਖੂਨੀ ਖੇਡ ਉਹਨਾਂ ਦੇ ਵੱਲੋਂ ਖੇਡੀ ਜਾਂਦੀ ਆ। ਤਾਂ ਸਰਕਾਰ ਜਿਹੜੀ ਹੈਗੀ ਆ ਉਹ ਹਾਈ ਅਲਰਟ ਤੇ ਚੱਲ ਰਹੀ ਹੈਗੀ ਆ, ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਦੇਸ਼ ਦੇ ਗ੍ਰਹਿ ਮੰਤਰੀ ਕੱਲ੍ਹ ਹੀ ਸ਼੍ਰੀਨਗਰ ਪਹੁੰਚ ਗਏ ਸਨ ਤੇ ਦੂਸਰੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਸਾਊਦੀ ਅਰੇਬੀਆ ਆਪਣੇ ਦੌਰੇ ਤੇ ਗਏ ਹੋਏ ਸਨ ਤੇ ਉਹ ਆਪਣਾ ਦੌਰਾ ਵਿਚਾਲੇ ਛੱਡ ਕੇ ਉਹ ਦਿੱਲੀ ਪਹੁੰਚਦੇ ਨੇ ਤੇ ਦਿੱਲੀ ਏਅਰਪੋਰਟ ਤੇ ਹੀ ਉਹਨਾਂ ਦੇ ਵੱਲੋਂ ਮੀਟਿੰਗ ਜਿਹੜੀ ਅਧਿਕਾਰੀਆਂ ਦੇ ਨਾਲ ਕੀਤੀ ਜਾਂਦੀ ਆ। ਤਾਂ ਹਰ ਇੱਕ ਦੇਸ਼ ਵਾਸੀ ਦੀ ਅੱਖ ਨਮ ਹੈਗੀ ਆ, ਗੁੱਸੇ ਦੇ ਨਾਲ ਭਰੇ ਹੋਏ ਨੇ, ਕਿਉਂਕਿ ਜੇਕਰ ਪਹਿਲਗਾਮ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਸੈਲਾਨੀ ਬਹੁਤ ਵੱਡੇ ਪੱਧਰ ਤੇ ਜਾਂਦੇ ਨੇ, ਲੱਖਾਂ ਦੇ ਹਿਸਾਬ ਦੇ ਨਾਲ ਸੈਲਾਨੀ ਇੱਥੇ ਘੁੰਮਣ ਜਾਂਦੇ ਨੇ। ਜਿਹੜੇ ਪਹਿਲਗਾਮ ਦੇ ਸਥਾਨਕ ਵਾਸੀ ਨੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਇਹ ਜੋ ਹਮਲਾ ਕੀਤਾ ਗਿਆ ਇਹ ਸਾਡੀ ਰੋਜ਼ੀ ਰੋਟੀ ਤੇ ਹਮਲਾ ਕੀਤਾ ਗਿਆ, ਸਾਡੇ ਪਰਿਵਾਰਕ ਮੈਂਬਰਾਂ ਤੇ ਹਮਲਾ ਕੀਤਾ ਗਿਆ, ਕਿਉਂਕਿ ਜਿਹੜੇ ਸੈਲਾਨੀ ਨੇ ਉਹ ਸਾਡੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਸਿਰ ਤੇ ਸਾਡੀ ਰੋਜ਼ੀ ਰੋਟੀ ਚੱਲਦੀ ਹੈਗੀ ਆ। ਤੇ ਜਿਸ ਤਰ੍ਹਾਂ ਇਹ ਆਤੰਕੀ ਹਮਲਾ ਕੀਤਾ ਗਿਆ, ਸੁਭਾਵਿਕ ਜਿਹੀ ਗੱਲ ਆ ਕਿ ਇਸ ਦੇ ਨਾਲ ਸਾਡੀ ਰੋਜ਼ੀ ਰੋਟੀ ਤੇ ਫਰਕ ਪਵੇਗਾ, ਸਾਡੇ ਪਰਿਵਾਰਕ ਮੈਂਬਰਾਂ ਤੇ ਇੱਕ ਤਰ੍ਹਾਂ ਇਹ ਹਮਲਾ ਕੀਤਾ ਗਿਆ ਹੈਗਾ। ਤਾਂ ਉੱਥੇ ਇਹ ਤਸਵੀਰ ਜਿਹੜੀ ਬੇਹੱਦ ਭਾਵੁਕ ਕਰਨ ਵਾਲੀ ਹੈਗੀ ਆ। ਵਿਨੇ ਨਰਵਾਲ, ਜਿਸ ਦਾ ਹਫ਼ਤਾ ਪਹਿਲਾਂ ਵਿਆਹ ਹੋਇਆ ਸੀਗਾ ਤੇ ਉਸ ਤੋਂ ਬਾਅਦ ਉਹ ਹਨੀਮੂਨ ਮਨਾਉਣ ਦੇ ਲਈ ਪਹਿਲਗਾਮ ਜਾਂਦਾ, ਕਿਉਂਕਿ ਬਹੁਤੇ ਲੋਕ ਨੇ ਜਿਹੜੇ ਉਹ ਜੰਮੂ ਕਸ਼ਮੀਰ ਵਾਲੀ ਸਾਈਡ ਜਾਂਦੇ ਨੇ, ਘੁੰਮਣ ਫਿਰਨ ਦੇ ਲਈ ਜਾਂਦੇ ਨੇ, ਛੁੱਟੀਆਂ ਬਤੀਤ ਕਰਨ ਜਾਂਦੇ ਨੇ, ਤੇ ਜਦੋਂ ਉਹ ਆਪਣਾ ਹਨੀਮੂਨ ਮਨਾਉਣ ਦੇ ਲਈ ਉਹ ਜਾਂਦੇ ਨੇ ਤਾਂ ਉੱਥੇ ਆਤੰਕੀ ਹਮਲਾ ਜਿਹੜਾ ਉਹ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਵਿਨੇ ਨਰਵਾਲ ਦੀ ਮੌਤ ਹੋ ਗਈ ਆ। ਤਾਂ ਜਿਹੜੀ ਉਹ ਤਸਵੀਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਆ, ਜਿਸ ਨੂੰ ਵੇਖ ਕੇ ਹਰ ਇੱਕ ਦਾ ਮਨ ਜਿਹੜਾ ਪਸੀਜਿਆ ਜਾਂਦਾ, ਜਿਸ ਦੇ ਵਿੱਚ ਇੱਕ ਜਵਾਨ ਦੀ ਡੈੱਡ ਬਾਡੀ ਪਈ ਆ ਤੇ ਉਸ ਦੀ ਪਤਨੀ ਜਿਹੜੀ ਹੈਗੀ ਆ ਉੱਥੇ ਵਿਰਲਾਪ ਕਰ ਰਹੀ ਹੈਗੀ ਆ। ਤੇ ਉਹ ਤਸਵੀਰ ਵਿਨੇ ਨਰਵਾਲ ਦੀ ਹੈਗੀ ਹੈ, ਜੋ ਲੈਫਟੀਨੈਂਟ ਕਰਨਲ ਸੀਗਾ ਨੇਵੀ ਦੇ ਵਿੱਚ। ਤੇ ਦੱਸਦੀ ਹੈ ਕਿ ਵਿਨੇ ਨਰਵਾਲ ਜੋ ਕਰਨਾਲ ਦਾ ਰਹਿਣ ਵਾਲਾ ਸੀਗਾ, ਸੈਕਟਰ ਸੱਤ ਦਾ, ਸੈਕਟਰ ਸੱਤ ਦੇ ਵਿੱਚ ਵਿਨੇ ਨਰਵਾਲ ਦਾ ਘਰ ਸੀਗਾ ਤੇ ਦੋ ਸਾਲ ਪਹਿਲਾਂ ਨੇਵੀ ਦੇ ਵਿੱਚ ਭਰਤੀ ਹੋਇਆ ਸੀਗਾ ਤੇ ਉਮਰ ਵੀ ਕੋਈ ਬਹੁਤ ਹੀ ਜ਼ਿਆਦਾ ਨਹੀਂ ਸੀ, ਮਹਿਜ਼ ਅਠਾਈ ਸਾਲ ਉਮਰ ਸੀਗੀ। ਤਾਂ ਅਠਾਈ ਸਾਲ ਦੀ ਉਮਰ ਦੇ ਵਿੱਚ ਨੇਵੀ ਦੇ ਵਿੱਚ ਲੈਫਟੀਨੈਂਟ ਬਣਨਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਉਹ ਕਾਬਲ ਹੋਣਾ। ਤੇ ਉਹ ਇੱਕ ਜਜ਼ਬਾ ਵੀ ਹੁੰਦਾ ਕਿ ਜਦੋਂ ਤੁਸੀਂ ਆਰਮੀ ਦੇ ਵਿੱਚ ਜਾਂਦੇ ਹੋ ਤੇ ਉਹ ਜਜ਼ਬੇ ਸਦਕਾ ਵਿਨੇ ਨਰਵਾਲ ਜਿਹੜਾ ਆਰਮੀ ਦੇ ਵਿੱਚ, ਨੇਵੀ ਦੇ ਵਿੱਚ ਭਰਤੀ ਹੋਇਆ। ਪਰ ਅੱਜ ਜਿਸ ਘਰ ਦੇ ਵਿੱਚ ਹਫ਼ਤਾ ਪਹਿਲਾਂ ਖੁਸ਼ੀਆਂ ਸੀਗੀਆਂ, ਰੌਣਕਾਂ ਸੀਗੀਆਂ, ਤੇ ਉਸ ਘਰ ਦੇ ਵਿੱਚ ਮਾਤਮ ਛਾ ਗਿਆ। ਤਾਂ ਵਿਨੇ ਨਰਵਾਲ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
चार दिन पहले ही गली में इतनी खुशियां मनाई जा रही थी और अभी ये सूचना मिली कि भाई आतंकवादियों ने उनके नाम पूछ के हमला करके उनको गोली मार दी गई है।
क्या युवक का नाम था? क्या कहाँ घूमने के लिए गए?
नरवाल जी बोलते थे जिन्हें घूमने, अभी शादी हुई थी उनके, घूमने गए थे वो जम्मू कश्मीर।
नौसेना में थे सर, नेवी में थे?
नेवी में थे वो, ऑफिसर थे। और बहुत दुखद, सारा परिवार, सारी गली दुखद है।
दुखद है सर परिवार।
खुशियां मना रहे थे यहाँ पे चार दिन दस दिन से सारे घर में, सारी गली में खुशी का माहौल था।
शादी हुई थी हाल ही में।
अभी शादी हुई थी।
पड़ोसी लगते हैं आप इनके?
हाँ, पड़ोस में नहीं हमारा।
आपका नाम?
तो क्या?
नरेश बंसल।